MLA ਸਾਹਿਬ, ਅੱਜ ਕਿੰਨੇ ਪਿੰਡਾਂ 'ਚ ਗਏ ਹੋ, ਹੜ੍ਹ ਪੀੜਤਾਂ ਨੂੰ ਚੈੱਕ ਵੰਡ ਰਹੇ ਹੋ, ਕਿੰਨੇ ਕੁ ਪਿੰਡਾਂ 'ਚ ਲਗਭਗ ਵੰਡ ਕੇ ਆਏ ਹੋ, ਕਿੰਨੀ ਰਾਸ਼ੀ ਮਿਲੀ?
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ ਸਾਰੇ ਜਿਹੜੇ ਹੜ੍ਹ ਪੀੜਤ ਪਿੰਡ ਸੀਗੇ, ਤਕਰੀਬਨ 30-32 ਪਿੰਡ ਸੀਗੇ, ਜਿਨ੍ਹਾਂ ਦੇ ਵਿੱਚੋਂ ਅੱਜ ਤਕਰੀਬਨ 9-10 ਪਿੰਡਾਂ ਦੇ ਵਿੱਚ, 9 ਕੁ ਪਿੰਡਾਂ ਦੇ ਵਿੱਚ ਆਪਾਂ ਹੜ੍ਹ ਪੀੜਤਾਂ ਨੂੰ ਜਿਹੜੀ ਰਾਸ਼ੀ ਮਦਦ ਜਿਹੜੀ ਆਪਾਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ, ਉਹ ਰਸਮੀ ਤੌਰ ਦੇ ਉੱਤੇ ਗਏ ਸੀਗੇ, ਕਿਉਂਕਿ ਪੈਸੇ ਇਹਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ। ਕਈ ਪਿੰਡਾਂ ਦੇ ਵਿੱਚ ਤਕਰੀਬਨ 2 ਕਰੋੜ, 1 ਕਰੋੜ। ਅੱਜ ਅਸੀਂ ਸੰਜਰਪੁਰਾ, ਇੱਥੇ 87 ਲੱਖ 40 ਹਜ਼ਾਰ ਰੁਪਈਆ ਇਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਆਉਣਾ ਹੈ। ਕਾਮੀ ਖੁਰਦ ਦੇ ਵਿੱਚ 2 ਕਰੋੜ 2 ਲੱਖ ਸੀ। ਬਾਕੀ ਸਾਰੀ ਜਿਹੜੀ ਹੈ ਰਾਸ਼ੀ ਹੈ ਤਕਰੀਬਨ 9 ਕਰੋੜ ਦੇ ਨੇੜੇ ਤੇੜੇ ਬਣਦੀ ਹੈ। ਤੇ ਸਵੇਰੇ ਆਪਾਂ ਪਹਿਲਾਂ ਦੋ ਖੇਡ ਗਰਾਊਂਡਾਂ ਦਾ ਉਦਘਾਟਨ ਕੀਤਾ ਸੀ, ਮੰਡੌਲੀ ਤੇ ਉਲਾਣੇ ਦੇ ਵਿੱਚ। ਸੋ ਜਿਹੜਾ ਕਿਸਾਨਾਂ ਨੂੰ ਜਿਹੜਾ 1 ਏਕੜ ਪਿੱਛੇ 40 ਕਿਲੋ ਬੀਜ ਜਿਹੜਾ, ਕਿਉਂਕਿ ਜੇ ਆਪਾਂ ਸੁਪਰ ਸੀਡਰ ਦੇ ਨਾਲ ਬੀਜਦੇ ਹਾਂ ਤਾਂ ਤਕਰੀਬਨ 40 ਕਿਲੋ ਬੀਜ ਲੱਗਦਾ। ਸੋ ਜਿਹੜਾ ਉਹ ਬੀਜ ਜਿਹੜਾ ਇਹਨਾਂ ਨੂੰ ਟਾਈਮ ਨਾਲ, ਕਿਉਂਕਿ ਆਪਦੀ ਪਟਵਾਰੀ ਤੋਂ ਰਿਪੋਰਟ ਕਰਾ ਕੇ ਆਪਦਾ ਬੀਜ ਜਿਹੜਾ ਲੈ ਲੈਣ।
ਪ੍ਰਤੀ ਏਕੜ ਕਿੰਨਾ ਮੁਆਵਜ਼ਾ ਦੇ ਰਹੀ ਹੈ ਸਰਕਾਰ?
ਤਕਰੀਬਨ 20,000 ਰੁਪਈਆ ਜੀ ਜਿਹੜਾ ਪ੍ਰਤੀ ਏਕੜ ਮੁਆਵਜ਼ਾ, ਵੱਧ ਤੋਂ ਵੱਧ 20,000, ਕਿਤੇ ਘੱਟ ਹੈ, ਕਿਉਂਕਿ ਘੱਟ ਵੱਧ ਜਿਹੜਾ ਸਾਰਿਆਂ ਦਾ ਹੈਗਾ, ਕਿਤੇ ਨੁਕਸਾਨ ਘੱਟ ਹੈ, ਕਿਤੇ ਵੱਧ ਹੈ, ਪਰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੈ ਉਹਨਾਂ ਦਾ 20,000 ਰੁਪਈਆ ਪਰ ਏਕੜ ਦੇ ਹਿਸਾਬ ਨਾਲ ਸਰਕਾਰ ਨੇ ਮੁਆਵਜ਼ਾ ਜਿਹੜਾ ਪਹਿਲਾਂ 7-8 ਹਜ਼ਾਰ ਰੁਪਈਆ, 9,000 ਹੁੰਦਾ ਹੁੰਦਾ ਸੀ, ਇਸ ਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵਧਾ ਕੇ 20,000 ਰੁਪਈਆ ਜਿਹੜਾ ਪਰ ਏਕੜ ਦਾ ਮੁਆਵਜ਼ਾ।
ਇੱਕ ਗੱਲ ਘੱਗਰ ਦੀ ਹੁੰਦੀ ਹੈ ਜੀ ਹਰ ਜਗ੍ਹਾ ਤੇ, ਇਹ ਗੱਲ ਕਲੀਅਰ ਕਰੋ, ਪਿੰਡ ਵਾਲੇ ਜਿਹੜੇ ਨੇ ਐਪਲੀਕੇਸ਼ਨ ਲਿਖ ਕੇ ਕਿਹਨੂੰ ਦੇਣ, ਕੀ ਤੱਕ ਅਪਰੋਚ ਕਰਨ ਉਹ, ਕੀ ਲਿਖਣਾ ਐਪਲੀਕੇਸ਼ਨ ਦੇ ਵਿੱਚ?
ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਤੁਸੀਂ ਇਸ ਐਪਲੀਕੇਸ਼ਨ ਨੂੰ ਬਣਾ ਕੇ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਦੇ ਸਕਦੇ ਹੋ, SDM ਸਾਹਿਬ ਨੂੰ ਵੀ ਦੇ ਸਕਦੇ ਹੋ। ਜੇ ਸਾਡੇ ਦਫ਼ਤਰ ਪਹੁੰਚਦੀ ਕਰ ਦਿਓਗੇ, ਅਸੀਂ ਉਸ ਦਫ਼ਤਰ ਤੋਂ ਅੱਗੇ ਵੀ ਪਹੁੰਚਦੀ ਕਰ ਦਿਆਂਗੇ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਘੱਗਰ ਦੀ ਜਿਹੜੀ ਸਫਾਈ ਦੀ ਮੁਹਿੰਮ ਆ, ਉਹਨੂੰ ਜੋਰਾਂ ਸ਼ੋਰਾਂ ਦੇ ਨਾਲ ਚਲਾਈਏ, ਕਿਉਂਕਿ ਘੱਗਰ ਦੀ ਸਫਾਈ ਸਾਡਾ ਜਿਹੜਾ ਸਥਾਈ ਹੱਲ ਹੈ। ਬਾਕੀ ਤਾਂ ਫਿਰ ਲੜਾਈ ਆ ਆਪਣੀ, ਇਹ ਹੁਣ ਆਪਾਂ ਕਿਵੇਂ ਲੜਨੀ ਹੈ ਆਪਣੇ ਹਲਕੇ ਵਾਲੇ ਲੋਕ ਤੈਅ ਕਰਨਗੇ, ਕਿਉਂਕਿ ਫਿਰ ਫਲੱਡਾਂ ਦੇ ਦਿਨਾਂ ਦੇ ਵਿੱਚ ਬੜੀਆਂ ਸਿਆਸਤ ਵੀ ਗਰਮਾਉਂਦੀ ਹੈ ਘੱਗਰ ਦੇ ਉੱਤੇ। ਇੱਥੇ ਮੈਨੂੰ ਲੱਗਦਾ ਕਈ ਸਰਕਾਰਾਂ ਇਹਦੇ ਵਲ ਕੱਢਦੀਆਂ ਰਹੀਆਂ, ਪਰ ਨਿਕਲੇ ਨਹੀਂ ਕਿਸੇ ਤੋਂ। ਸੋ ਮੈਨੂੰ ਲੱਗਦਾ ਵੀ ਆਪਾਂ ਰਾਜਨੀਤੀ ਕਰਨੀ ਚਾਹੀਦੀ ਆ, ਪਰ ਆਪਾਂ ਨੂੰ ਕੰਮ ਵੀ ਨਾਲ ਕਰਨਾ ਚਾਹੀਦਾ। ਪਰ ਮੈਂ ਅੱਜ ਕਹਿ ਰਿਹਾ ਵੀ ਆਓ, ਮੈਂ ਤੁਹਾਨੂੰ ਮਨਜ਼ੂਰੀ ਲੈ ਕੇ ਦਵਾਂਗਾ, ਪ੍ਰਸ਼ਾਸਨ ਤੋਂ ਲਈਏ, ਜਿਵੇਂ ਮਰਜ਼ੀ ਲਈਏ, ਪਰ ਆਪਾਂ ਘੱਗਰ ਦਾ ਜਿਹੜਾ ਸਥਾਈ ਹੱਲ ਉਹ ਜ਼ਰੂਰ ਕਰ ਲਈਏ। ਬਹੁਤ ਬਹੁਤ ਧੰਨਵਾਦ।